ਪਿਛਲੇ ਦਿਨੀ ਆਪਾਂ ਸਾਰਿਆਂ ਨੇ ਬੜਾ ਸ਼ੋਰ ਮਚਾਇਆ, ਰੌਲਾ ਪਾਇਆ, ਸਮਾਜ ਸੇਵੀ ਸੰਸਥਾਵਾਂ ਵੀ ਸੜਕਾਂ ਤੇ ਆਈਆਂ, ਕਿਉਂਕਿ ਜਾਨ ਗਵਾਈ ਸਾਡੇ ਨੌਜਵਾਨ ਗਾਇਕ ਰਾਜਵੀਰ ਜਵੰਦਾ ਨੇ, ਅਵਾਰਾ ਪਸ਼ੂ ਨਾਲ ਐਕਸੀਡੈਂਟ ਹੋਇਆ। ਸਿਰਫ ਉਹੀ ਨਹੀਂ, ਬਹੁਤ ਹੀ ਮਾਵਾਂ ਦੇ ਪੁੱਤ ਖੋਏ ਜਾਂਦੇ ਨੇ ਜਦੋਂ ਸੜਕਾਂ ਤੇ ਹਾਦਸੇ ਹੁੰਦੇ ਨੇ।
ਮਕਬੂਲ ਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਸੀਂ ਇੱਕ ਮੇਰੀ ਵੀਡੀਓ ਚਲਾਈ ਸੀ, ਉਦੋਂ ਮੈਂ ਪੰਜਾਬ ਦੇ ਵਿੱਚੋਂ ਨਾ ਮਲੋਟ ਤੋਂ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਸੀਗਾ ਮੈਂ ਇਹ ਵੀ ਅਵਾਰਾ ਪਸ਼ੂਆਂ ਦਾ ਕੋਈ ਮਸਲਾ ਹੱਲ ਕੀਤਾ ਜਾਵੇ। ਮੈਂ ਬਾਰਾਂ ਵਜੇ ਤੋਂ ਲੈ ਕੇ ਰਾਤ ਨੂੰ ਦੋ ਵਜੇ ਤੱਕ ਲਾਈਵ ਦਿਖਾਇਆ ਸੀ ਵੀ ਕਿਸ ਤਰ੍ਹਾਂ ਐਕਸੀਡੈਂਟ ਹੋ ਰਹੇ ਆ, ਕਿਸ ਤਰ੍ਹਾਂ ਲੋਕ ਆ ਰਹੇ ਆ, ਕਿਸ ਤਰ੍ਹਾਂ ਇਹ ਚੌਂਕਾਂ ਦੇ ਵਿੱਚ ਬੈਠੇ ਆ, ਵੱਡੀਆਂ ਸੜਕਾਂ ਦੇ ਉੱਤੇ ਬੈਠੇ ਆ ਕਾਲੇ ਰੰਗ ਦੇ ਢੱਡੇ।
ਹੂੰ
ਆਪਣੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ police ਤੈਨਾਤ ਹੀ ਰਹਿੰਦੀ ਹੈ ਇਸ ਰੋਡ ਦੇ ਉੱਤੇ। ਚਲੋ ਬਚਤ ਹੋ ਗਈ।
ਬਠਿੰਡਾ ਤੋਂ ਮਲੋਟ ਰੋਡ ਹੈ ਜੀ, ਤੇ ਅਚਾਨਕ ਅਵਾਰਾ ਪਸ਼ੂ ਅੱਗੇ ਆ ਗਏ ਜੀ। ਇੱਕ ਸਕਾਰਪੀਓ ਗੱਡੀ ਸੀਗੀ, ਪਹਿਲਾਂ ਸਕਾਰਪੀਓ ਗੱਡੀ ਵੱਜੀ, ਅਚਾਨਕ ਲਾਈਟਾਂ ਪੈਣ ਕਰਕੇ ਉਹਦੇ ਪਿੱਛੇ ਇੱਕ ਮਹਿੰਦਰਾ ਦੀ ਗੱਡੀ ਸੀ ਉਹ ਵੱਜੀ, ਇੱਕ ਸਵਿਫਟ ਗੱਡੀ ਵੱਜੀ, ਲਗਾਤਾਰ ਤਿੰਨ ਚਾਰ ਗੱਡੀਆਂ ਵੱਜੀਆਂ।
ਦੇਖੋ ਚੌਧਰੀ ਸਾਹਿਬ, ਹੁਣ ਵੀ ਗਊਸ਼ਾਲਾ, ਬਹੁਤ ਗਊਸ਼ਾਲਾਵਾਂ ਬਣੀਆਂ ਹੋਈਆਂ ਨੇ ਪੰਜਾਬ ਦੇ ਵਿੱਚ, ਜਿੱਥੇ ਇਹਨਾਂ ਨੂੰ ਗਊਆਂ ਨੂੰ ਸਾਂਭਿਆ ਜਾਂਦਾ ਹੈ। ਸਰਕਾਰ ਸਾਤੋਂ ਟੈਕਸ ਵੀ ਵਸੂਲਦੀ ਹੈ, ਫਿਰ ਜ਼ਿੰਮੇਵਾਰੀ ਕਿਹਦੀ ਹੈ? ਕਿਉਂਕਿ ਗਊ ਵੰਸ਼ ਤਾਂ ਫਿਰ ਸੜਕਾਂ ਤੇ ਰੁਲਦਾ ਫਿਰਦਾ।
ਅਸੀਂ ਇਸ ਗੱਡੀ ਦਾ ਮ- ਜਦੋਂ ਪਿੱਛਾ ਕੀਤਾ ਤਾਂ ਇਹਨੇ ਪਿੰਡਾਂ 'ਚ ਗੱਡੀ ਬਾੜ ਲਈ। ਦੋ ਢਾਈ ਘੰਟੇ ਸਾਨੂੰ ਹੈਰਾਨ ਕਰਦਾ ਰਿਹਾ। ਇਹਨੇ ਬਹੁਤ ਗੱਡੀ ਭਜਾਈ, ਸਾਈਡਾਂ ਵੀ ਮਾਰੀਆਂ। ਆ ਕੇ ਸਮਾਣੇ ਜਦੋਂ ਸੜਕ ਤੇ ਚੜਿਆ, ਫਿਰ ਅਸੀਂ ਇਹਦੀ ਗੱਡੀ ਘੇਰ ਲਈ ਤੇ ਇਹਦੇ 'ਚ ਦੇਖਿਆ ਗਊਵੰਸ਼ੀ ਸੀ।
ਤਸਕਰੀ ਬੰਦ ਕਰੋ, ਗਊ ਹੱਤਿਆ ਬੰਦ ਕਰੋ।
ਦੇਖੋ ਜੀ, ਇਹ ਜ਼ਿੰਮੇਵਾਰੀ ਤਾਂ ਬਣਦੀ ਹੈ ਹੁਣ ਵੀ ਇਹਨਾਂ ਨੂੰ ਸਾਂਭ ਸੰਭਾਲ ਦੀ। ਜਿਹੜੇ ਸਾਡੇ ਵੱਡੀਆਂ ਜਿਹੜੀਆਂ ਵੀ ਡੇਅਰੀਆਂ, ਅਮਰੀਕਨ ਡੇਅਰੀਆਂ, ਬਹੁਤ ਵੱਡੀਆਂ ਵੱਡੀਆਂ ਡੇਅਰੀਆਂ, ਉਹਦੇ ਵਿੱਚ ਕੀ ਕਰਦੇ ਆ, ਇਹ ਗਾਈਆਂ ਨੂੰ ਤਾਂ ਨਿਚੋੜ ਲੈਂਦੇ ਆ, ਜਿੰਨਾ ਚਿਰ ਉਹ ਦੁੱਧ ਦਿੰਦੀ ਆ ਓਨਾ ਚਿਰ ਰੱਖੀ ਰੱਖਦੇ ਆ, ਕੱਢ ਦਿੰਦੇ ਆ, ਤੇ ਢੱਠਿਆਂ ਨੂੰ ਦੇ ਨਾਲ ਦੀ ਨਾਲ ਹੀ ਛੱਡ ਦਿੰਦੇ ਆ। ਹੁਣ ਧੁੰਦ ਦਾ ਟਾਈਮ ਆ ਗਿਆ ਜੀ ਮੁਕੁਲ ਜੀ, ਧੁੰਦ ਬਹੁਤ ਪੈਣੀ ਆ ਗਾਂਹ ਨੂੰ, ਹੁਣ ਪੈਣ ਹੀ ਲੱਗ ਪਈ ਹੈ, ਤੇ ਕਾਲੇ ਰੰਗ ਦੇ ਆ ਸੜਕਾਂ ਦੇ ਉੱਤੇ ਬਹਿ ਜਾਂਦੇ ਆ। ਜੇ ਤਾਂ ਕੋਈ ਵੱਡੇ ਵਹੀਕਲ 'ਚ ਵੱਜੇ ਤਾਂ ਫੇਰ ਤਾਂ ਇਹਨਾਂ ਦਾ ਨੁਕਸਾਨ ਹੋਣਾ ਹੀ ਹੋਣਾ, ਜੇ ਕਿਸੇ ਛੋਟੇ ਕਾਰ ਜਾਂ ਮੋਟਰਸਾਈਕਲ 'ਚ ਵੱਜ ਕੇ ਫਿਰ ਜਾਨੀ ਮਾਲ ਹੈ।
ਜਦੋਂ ਸਰਕਾਰ ਭਾਵੇਂ ਸ਼ਰਾਬ ਦੀ ਗੱਲ ਕਰੀਏ, ਉਹ ਤੇ ਵੀ ਕੌ ਸੈਸ ਲਿਆ ਜਾਂਦਾ, ਆਪਾਂ ਕੋਈ ਕਾਰਾਂ ਵਹੀਕਲ ਖਰੀਦਦੇ ਹਾਂ, ਉਹ ਤੇ ਵੀ ਕੌ ਸੈਸ ਲਿਆ ਜਾਂਦਾ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਸ ਦੇ ਰਾਹੀਂ ਗਊ ਦੇ ਨਾਂ ਤੇ ਕਰੋੜਾਂ ਰੁਪਈਆ ਸਰਕਾਰ ਕੋਲ ਜਮ੍ਹਾਂ ਹੁੰਦਾ। ਕੀ ਉਹ ਗਊ ਵੰਸ਼ ਦੇ ਉੱਤੇ ਖਰਚਿਆ ਜਾਂਦਾ?
ਦੇਖੋ ਜੀ, ਕੋਈ ਖਰਚਾ ਨਹੀਂ ਜਾਂਦਾ ਇਹਦਾ, ਆਪਦੇ ਸਿਸਟਮ ਨੂੰ ਲਏ ਆਪਦੀਆਂ ਆਪੋ ਆਪਣੀਆਂ ਤੂੰਬੀਆਂ ਵਜਾਈ ਜਾਂਦੀ ਸਰਕਾਰ। ਸਾਰੇ ਲੀਡਰ ਸਾਹਿਬਾਨ, ਮੈਨੂੰ ਲੀਡਰ ਸਾਹਿਬਾਨਾਂ ਨੂੰ, ਸੀਐਮ ਸਾਹਿਬ ਨੂੰ ਮੇਰੀ ਬੇਨਤੀ ਹੈ ਵੀ ਵਧੀਆ ਤੁਸੀਂ ਕੰਮ ਕਰ ਰਹੇ ਹੋ, ਤੇ ਇੱਕ ਮੇਰੀ ਬੇਨਤੀ ਹੈ ਜਿਹੜੀ ਕਿਸੇ ਨੇ ਕਰਨੀ ਨਹੀਂ, ਜਿਹੜੀ ਤੁਹਾਡੀ ਸੜਕ ਸੁਰੱਖਿਆ ਫੋਰਸ ਹੈ ਨਾ ਪੰਜਾਬ ਦੇ ਲਾਈ ਤੁਸੀਂ ਸੜਕਾਂ ਦੇ ਤੇ ਵੱਡੀਆਂ ਗੱਡੀਆਂ ਦਿੱਤੀਆਂ, ਤੁਸੀਂ ਇਹਨਾਂ ਨੂੰ ਕਹਿ ਦਿਓ ਵੀ ਸਾਡੀ ਪਬਲਿਕ ਦੀ ਮਦਦ ਕਰ ਦੇਣ, ਤੇ ਇਹ ਅਸੀਂ ਪਸ਼ੂਆਂ ਤੇ ਕੰਟਰੋਲ ਆਟੋਮੈਟਿਕ ਕਰ ਲਾਂਗੇ।
ਹੂੰ
ਹਾਂਜੀ,
ਵੱਖ-ਵੱਖ ਹਿੰਦੂ ਜਥੇਬੰਦੀਆਂ ਨੇ ਜਿਨ੍ਹਾਂ ਨੇ ਗਊ ਰਕਸ਼ਾ ਦਲ ਬਣਾਏ ਹੋਏ ਨੇ। ਕਈ ਵਾਰ ਆਪਾਂ ਦੇਖਿਆ, ਮੈਂ ਜਿਵੇਂ ਸਟਾਰਟਿੰਗ 'ਚ ਕਿਹਾ ਵੀ ਕਿਤੇ ਗਊਆਂ ਨੂੰ ਵੇਚਣ ਲਈ ਭੇਜਿਆ ਜਾਂਦਾ ਤਾਂ ਇਹ ਉਹਨਾਂ ਨੂੰ ਗੱਡੀਆਂ ਲਾ ਲਾ ਕੇ ਘੇਰ ਲੈਂਦੇ ਨੇ police ਨੂੰ ਨਾਲ ਲੈ ਕੇ। ਉਸ ਤੋਂ ਬਾਅਦ ਜਦੋਂ ਆਪਾਂ ਇੱਕ ਗਊ ਨੂੰ ਸਾਂਭ ਸੰਭਾਲ ਕਰਦੇ ਹਾਂ, ਗਊ ਨੂੰ ਮਾਤਾ ਮੰਨਦੇ ਹਾਂ, ਫਿਰ ਸੜਕਾਂ ਦੇ ਉੱਤੇ ਜਿਹੜੀਆਂ ਗਊਆਂ ਰੁਲ ਰਹੀਆਂ ਨੇ ਉੱਥੇ ਕਿਉਂ ਨਹੀਂ ਇਹ ਗਊਆਂ ਨੂੰ ਸਾਂਭਦੇ?
ਦੇਖੋ ਜੀ, ਮੈਂ ਹਿੰਦੂ ਸਾਡੇ ਵੀਰ ਹੈ ਜਿਹੜੇ, ਉਹ ਵੀ ਸਾਡੇ ਸਤਿਕਾਰਯੋਗ ਭਰਾ ਸਾਰੇ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਲੀਡਰ ਸਾਹਿਬਾਨਾਂ ਨੂੰ, ਜਾਂ ਕੋਈ ਪ੍ਰਧਾਨ ਹੈ ਜਾਂ ਕੋਈ ਬਜਰੰਗ ਦਲ ਦਾ ਪ੍ਰਧਾਨ ਹੈ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਫਿਰ ਆਪਾਂ ਕਰੀਏ ਕੀ, ਇਹਦਾ ਹੱਲ ਕੱਢ ਕੇ ਦਿਓ।
ਜੀ। ਹੂੰ
ਇਹਦਾ ਹੱਲ ਤਾਂ ਕੱਢਣਾ ਪੈਣਾ ਨਾ। ਹੁਣ ਕੱਲ ਸਾਡੇ ਜੀਟੀਬੀ ਸਕੂਲ ਹੈ ਜੀ ਇੱਥੇ, ਗੁਰੂ ਤੇਗ ਬਹਾਦਰ ਸਕੂਲ ਹੈ, ਤੇ ਉੱਥੇ ਕੁੜੀਆਂ ਦੇ ਵਿੱਚ ਵੱਜੇ ਢੱਠੇ।
ਚੌਧਰੀ ਸਾਹਿਬ, ਇਹ ਜਿਹੜੇ ਜਾਨਵਰ ਹੀ ਆਪਾਂ ਮੰਨੀਏ ਇਹਨਾਂ ਨੂੰ, ਦੇਖੋ ਨਾ ਤਾਂ ਬੱਚਾ ਦੇਖਦੇ ਨੇ ਇਹ, ਨਾ ਨੌਜਵਾਨ, ਨਾ ਬਜ਼ੁਰਗ। ਫਸਲਾਂ ਦਾ ਨੁਕਸਾਨ ਹੁੰਦਾ, ਅਸੀਂ ਕੀਮਤੀ ਜਾਨਾਂ ਗਵਾ ਲਈਆਂ। ਪਿਛਲੇ ਦਿਨੀ ਪੰਜਾਬ ਦੇ ਲੋਕ ਸਰਗਰਮ ਹੋਏ, ਜਥੇਬੰਦੀਆਂ ਸਰਗਰਮ ਹੋਈਆਂ ਜਦੋਂ ਰਾਜਵੀਰ ਜਵੰਦਾ ਦੀ ਗੱਲ ਆਈ। ਭਾਵੇਂ ਜਵੰਦਾ ਸਾਹਿਬ ਦੀ ਗੱਲ ਕਰੀਏ, ਭਾਵੇਂ ਕੋਈ ਗਰੀਬ ਦੀ ਗੱਲ ਕਰੀਏ, ਜਾਨ ਹਰ ਇੱਕ ਦੀ ਬਰਾਬਰ ਹੈ। ਬਹੁਤ ਨੌਜਵਾਨ ਬੱਚੇ, ਮੁੰਡੇ ਕੁੜੀਆਂ ਦੀਆਂ ਜਾਨਾਂ ਇਹ ਪਸ਼ੂਆਂ ਕਰਕੇ ਗਈਆਂ ਨੇ। ਮਾਨ ਸਾਹਿਬ ਦਾ ਬਿਆਨ ਅਸੀਂ ਸੁਣਿਆ, ਉਹਨਾਂ ਨੇ ਕਿਹਾ ਵੀ ਅਸੀਂ ਇਹਦੇ ਤੇ ਸਖਤ ਕਦਮ ਪੁੱਟ ਰਹੇ ਹਾਂ, ਅਸੀਂ ਜੰਗਲਾਤ ਵਿਭਾਗ ਦੀਆਂ ਜਿੱਥੇ ਜਗ੍ਹਾ ਨੇ ਉੱਥੇ ਜੰਗਲਾਤ ਵਿਭਾਗ ਦੇ ਵਿੱਚ ਇਹਨਾਂ ਨੂੰ ਛੱਡਾਂਗੇ, ਉੱਥੇ ਇਹਨਾਂ ਨੂੰ ਹਰ ਤਰ੍ਹਾਂ ਦਾ ਚਾਰਾ, ਖਾਣਾ ਸਭ ਦਿੱਤਾ ਜਾਊਗਾ।
ਮੈਂ ਆਪ ਚਾਹੁੰਦਾ ਕਿ ਆ ਜਿਹੜੀਆਂ ਅਵਾਰਾ ਪਸ਼ੂ ਫਿਰਦੇ ਨੇ ਸੜਕਾਂ ਤੇ, ਨਾਲੇ ਤਾਂ ਉਹ ਆਪਦੀ ਜਾਨ ਨੂੰ ਖਤਰਾ ਉਹਨਾਂ ਨੂੰ, ਨਾਲੇ ਹਜ਼ਾਰਾਂ ਕੀਮਤੀ ਜਾਨਾਂ ਹੋਰ ਜਾਂਦੀਆਂ ਨੇ। ਕਿਸੇ 'ਚ ਗੱਡੀ ਵੱਜੀ, ਇੱਕ ਮੋਟਰਸਾਈਕਲ ਵੱਜਿਆ, ਕਿ ਯਾਰ ਇਹਨਾਂ ਦਾ ਕੋਈ ਪੱਕਾ ਹੱਲ ਕਰੀਏ। ਇਹਨਾਂ ਨੂੰ ਕਿਤੇ ਜਿੰਨੀਆਂ ਬੀੜਾਂ ਵੀ ਨੇ ਆਪਣੇ ਕੋਲੇ ਓਪਨ ਬਣਾ ਦਈਏ, ਉਹਨਾਂ ਦੇ ਸ਼ੈਲਟਰ ਆਲੇ ਦੁਆਲੇ ਤਾਰ ਲਾ ਦਈਏ, ਤੇ ਨਾਲੇ ਤਾਂ ਖੁੱਲ੍ਹਾ ਉੱਥੇ ਸੇਵਾ ਪਾਣੀ ਵੀ ਜੇ ਕਿਸੇ ਨੇ ਕਰਨਾ ਪੱਠਿਆਂ ਦਾ, ਤੂੜੀ ਦਾ, ਉਹ ਉੱਥੇ ਭਾਵੇਂ ਟਰਾਲੀ ਲੈ ਕੇ ਛੱਡਿਆ ਕਰਨ, ਹੈ ਨਾ। ਅਸੀਂ ਵੱਡੀਆਂ ਸਾਰੀਆਂ ਖੁਰਲੀਆਂ ਬਣਾ ਦਾਂਗੇ, ਪਾਣੀ ਦਾ ਪ੍ਰਬੰਧ ਉੱਥੇ ਪੀਣ ਦਾ ਕਰ ਦਾਂਗੇ, ਮਾਲੀ ਰੱਖ ਲਾਂਗੇ ਜਾਂ ਉਹਨਾਂ ਦੇ ਰਖਵਾਲੇ ਰੱਖ ਲਾਂਗੇ, ਹੈ ਨਾ, ਤਾਂ ਕਿ ਉਹ ਸੜਕਾਂ 'ਤੇ ਨਾ ਰਹਿਣ। ਸੋ ਇਹ ਜ਼ਰੂਰੀ ਹੈ, ਇਹਦੇ ਵਾਸਤੇ ਫੈਸਲੇ ਕਰੜੇ ਲੈਣੇ ਪੈਣਗੇ, ਉਹ ਲੈ ਵੀ ਰਹੇ ਹਾਂ ਅਸੀਂ।
ਚੌਧਰੀ ਸਾਹਿਬ, ਜਦੋਂ ਨੁਕਸਾਨ ਕੋਈ ਭਾਰੀ ਹੁੰਦਾ ਜਾਂ ਕੋਈ ਸੈਲੀਬ੍ਰਿਟੀ ਨਾਲ ਇਦਾਂ ਦੇ ਹਾਦਸੇ ਹੁੰਦੇ ਆ, ਉਦੋਂ ਸਾਡੀਆਂ ਅੱਖਾਂ ਖੁੱਲਦੀਆਂ ਨੇ। ਤੁਹਾਨੂੰ ਇਹ ਨਹੀਂ ਲੱਗਦਾ ਵੀ ਜੇ ਇਹ ਤੋਂ ਬਿਨਾਂ ਹੀ ਆਪਾਂ ਰੈਗੂਲਰ ਕੰਟੀਨਿਊਟੀ ਦੇ ਵਿੱਚ ਸਮਾਜ ਸੇਵਾ ਦਾ ਕੰਮ ਸਾਂਭ ਲਈਏ ਸਾਰੇ ਰਲ ਕੇ, ਭਾਵੇਂ ਹਿੰਦੂ ਵੀਰ ਨੇ, ਭਾਵੇਂ ਸਿੱਖ ਹੈ, ਕੋਈ ਵੀ ਕਮਿਊਨਿਟੀ ਹੈ, ਕਿਉਂਕਿ ਜਾਨ ਸਭ ਦੀ ਬਰਾਬਰ ਹੈ। ਸਰਕਾਰਾਂ ਦੇ ਉੱਤੇ ਵੀ ਇਕੱਲਾ ਥੋਪੀ ਨਾ, ਸਰਕਾਰ ਪੈਸੇ ਜ਼ਰੂਰ ਇਕੱਠੇ ਕਰਦੀ ਹੈ, ਕੋਈ ਨਾ ਕੋਈ ਐਸੀ ਸਕੀਮ ਬਣਾਈ ਜਾਵੇ ਸਰਕਾਰ ਦੇ ਨਾਲ ਸਾਰੇ ਰਲ ਕੇ ਕਿ ਆਪਾਂ ਇਹ ਚੀਜ਼ ਨੂੰ ਸੰਭਾਲਿਆ ਜਾਵੇ ਤਾਂ ਜੋ ਕੀਮਤੀ ਜਾਨਾਂ ਲੋਕਾਂ ਦੀਆਂ ਬਚਣ।
ਜਿੰਨੀਆਂ ਬੀੜਾਂ ਵੀ ਨੇ ਆਪਣੇ ਕੋਲੇ ਓਪਨ ਬਣਾ ਦਈਏ ਉਹਨਾਂ ਦੇ ਸ਼ੈਲਟਰ, ਆਲੇ ਦੁਆਲੇ ਤਾਰ ਲਾ ਦਈਏ ਤੇ ਉਹ ਨਾਲੇ ਤਾਂ ਖੁੱਲ੍ਹਾ ਉੱਥੇ ਸੇਵਾ ਪਾਣੀ ਵੀ ਜੇ ਕਿਸੇ ਨੇ ਕਰਨਾ ਪੱਠਿਆਂ ਦਾ, ਤੂੜੀ ਦਾ, ਉਹ ਉੱਥੇ ਭਾਵੇਂ ਟਰਾਲੀ ਲੈ ਕੇ ਛੱਡਿਆ ਕਰਨ। ਅਸੀਂ ਵੱਡੀਆਂ ਸਾਰੀਆਂ ਖੁਰਲੀਆਂ ਬਣਾ ਦਾਂਗੇ, ਪਾਣੀ ਦਾ ਪ੍ਰਬੰਧ ਉੱਥੇ ਪੀਣ ਦਾ ਕਰ ਦਾਂਗੇ, ਮਾਲੀ ਰੱਖ ਲਾਂਗੇ ਜਾਂ ਉਹਨਾਂ ਦੇ ਰਖਵਾਲੇ ਰੱਖ ਲਾਂਗੇ, ਹੈ ਨਾ, ਤਾਂ ਕਿ ਉਹ ਸੜਕਾਂ 'ਤੇ ਨਾ ਰਹਿਣ।
ਜਿਹੜੀਆਂ ਗਊਸ਼ਾਲਾਵਾਂ ਨਾ ਪੰਜਾਬ ਦੇ ਵਿੱਚ, ਇਹਨਾਂ ਨੇ ਕਿਹਾ ਵੀ ਸਾਨੂੰ ਨਾਲ ਪੈਸੇ ਦਿਓ ਗਿਆਰਾਂ ਗਿਆਰਾਂ ਸੌ ਰੁਪਈਆ ਤੇ ਅਸੀਂ ਸਾਂਭ ਲੈਂਦੇ, ਪਰ ਇਹ ਕਿੰਨਾ ਕੁ ਚਿਰ ਸਾਂਭਣਗੇ ਜੀ? ਜਿਨ੍ਹਾਂ ਦਾ ਕੰਮ ਹੀ ਨਹੀਂ ਢੱਠੇ, ਉਹ ਤਾਂ ਛੱਡਣੇ ਹੀ ਛੱਡਣੇ। ਅੱਛਾ, ਇੱਕ ਚੀਜ਼ ਹੋਰ ਹੈ ਜੀ, ਜਿਹੜਾ ਆਮ ਬਲਦ ਹੋਊਗਾ ਨਾ ਆਪਣਾ ਪੰਜਾਬ ਦਾ ਕੋਈ ਬਲਦ ਹੈ ਜਾਂ ਕੋਈ ਪੰਜਾਬ ਦਾ ਕੋਈ ਢੱਠਾ, ਉਹ ਨਹੀਂ ਮਾਰਦਾ, ਅਮਰੀਕੀ ਮਾਰਦੇ ਜ਼ਿਆਦੇ, ਤੇ ਅਮਰੀਕੀ ਜ਼ਿਆਦੇ ਹੈ ਢੱਠੇ।
ਕੱਲੇ ਪੰਜਾਬ ਦੀ ਗੱਲ ਨਹੀਂ, ਆਪਾਂ ਅਕਸਰ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹਾਂ, ਅਲੱਗ-ਅਲੱਗ ਸਟੇਟਾਂ ਦੀ ਵੀ ਇਹ ਪ੍ਰੋਬਲਮ ਹੈਗੀ ਆ, ਸਾਰੇ ਕਿਤੇ ਹੀ ਹੈ। ਪਰ ਜਿੱਥੇ ਆਪਾਂ ਆਪਣਾ ਸਮਾਜ ਆ, ਜਿਹੜੇ ਆਪਣੇ ਲੋਕ ਆ, ਗਊ ਨੂੰ ਮਾਤਾ ਮੰਨਦੇ ਨੇ, ਆਪਾਂ ਪੂਜਾ ਤੱਕ ਕਰਦੇ ਆ, ਫਿਰ ਇਹਨਾਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਅਕਸਰ ਕਿਉਂ ਨਹੀਂ ਨਿਭਾਉਂਦੇ?
ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ, ਮੈਂ ਹਿੰਦੂ ਵੀਰਾਂ ਨੂੰ ਮੇਰੀ ਬੇਨਤੀ ਹੈ, ਜਿਹੜੇ ਕਿ ਜਦੋਂ ਕੋਈ ਤੇ ਲੱਦ ਕੇ ਲੈ ਜਾਂਦੇ ਆ, ਉੱਥੇ ਘੇਰ ਕੇ ਲੁਹਾ ਲੈਂਦੇ ਆ, ਉਹਨਾਂ ਨੂੰ ਮੇਰੀ ਬੇਨਤੀ, ਕੋਈ ਹੱਲ ਤਾਂ ਕੱਢੋ ਯਾਰ ਫਿਰ।
ਹੂੰ
ਤੇ ਇੰਨਾ ਆਪਾਂ ਨੁਕਸਾਨ ਹੋ ਰਿਹਾ, ਜਾਨੀ ਮਾਲੀ ਨੁਕਸਾਨ ਹੋ, ਕੋਈ ਹੱਲ ਤਾਂ ਤੁਸੀਂ ਕੱਢ ਦਿਓ ਫਿਰ, ਹੱਲ ਕੋਈ ਹੱਲ ਤਾਂ ਨਿਕਲੂਗਾ ਨਾ ਨਾ ਤੁਸੀਂ ਕੱਢੋ ਵੀ ਕੀ ਕਰਦੇ ਆ, ਜਾਂ ਤੁਸੀਂ ਆਪਦੇ ਤੌਰ ਤੇ ਗਊਸ਼ਾਲਾ ਬਣਾ ਦਿਓ, ਜਿਹੜੇ ਵਾਰਾ ਸਾਰੇ ਉੱਥੇ ਬੰਦ ਕਰ ਦਿਓ ਜਾ ਕੇ।
ਹੂੰ ਜੀ।
ਪੰਜਾਬ ਦੇ ਵਿੱਚ ਜੇ ਸਰਕਾਰ ਨੂੰ ਜਗਾਉਣਾ ਹੈ ਨਾ, ਤੇ ਆਹ ਗੁਰਪੁਰਬ ਸਾਹਿਬ ਤੋਂ ਨਾ ਬਾਅਦ ਅਸੀਂ ਇਹ ਪ੍ਰੋਗਰਾਮ ਬਣਾ ਲਿਆ, ਤੇ ਸਾਰੇ ਐਸਡੀਐਮ ਤਹਿਸੀਲਦਾਰਾਂ ਨੂੰ ਤੇ ਡੀਸੀਆਂ ਨੂੰ ਮੰਗ ਪੱਤਰ ਦਿਓ, ਉਹਦੇ ਵਿੱਚ ਡੇਟ ਮੈਂਸ਼ਨ ਕਰੋ ਵੀ ਤੈਨੂੰ ਇੰਨਾ ਅਲਟੀਮੇਟਮ ਆ, ਤੁਹਾਨੂੰ ਇਦੋਂ ਪਹਿਲਾਂ ਕੁਝ ਕਰਦੇ ਆ ਤਾਂ ਠੀਕ ਹੈ, ਤੇ ਨਹੀਂ ਅਸੀਂ ਸੜਕਾਂ ਤੇ ਆ ਕੇ ਤੁਹਾਡੀਆਂ ਕੋਠੀਆਂ 'ਚ ਵੜਾਂਗੇ।
ਜਦ ਤੱਕ ਆਪਾਂ ਸਰਕਾਰ ਦੇ ਦਰਵਾਜ਼ੇ ਅੱਗੇ, ਡੀਸੀ ਸਾਹਿਬ ਨੇ ਜਿਹੜੇ ਜਾਂ ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਅੱਗੇ ਧਰਨੇ ਨਹੀਂ ਲਾਉਂਦੇ, ਤਾਂ ਸਾਨੂੰ ਕੁਝ ਨਹੀਂ ਹੱਲ ਹੁੰਦਾ।
ਦੇਖੋ ਜੀ, ਮੈਂ ਪੰਜਾਬ ਵਾਸੀਆਂ ਨੂੰ ਮੈਂ ਤਾਂ ਪਹਿਲਾਂ ਹੀ ਦੱਸਦੀ ਦੱਸਤਾ ਹੈ ਕਿ ਅਸੀਂ ਮਲੋਟ ਤੋਂ ਸ਼ੁਰੂ ਕਰ ਰਹੇ ਹਾਂ, ਕੋਈ ਕਰੇ ਨਾ ਕਰੇ, ਕਿਉਂਕਿ ਜਾਨਾਂ ਬਹੁਤ ਕੀਮਤੀ ਹੈ ਜੀ। ਹੁਣ ਗਾਂਹ ਤੇ ਨੁਕਸਾਨ ਬੜਾ ਹੋਣਾ, ਕਿਸਾਨਾਂ ਨੇ ਵੀ ਮੰਡੀਆਂ ਦੇ ਵਿੱਚੋਂ ਰਾਤ ਬਰਾਤੇ ਘਰੇ ਜਾਣਾ, ਕਿਉਂਕਿ ਝੋਨਾ ਪਿਆ ਚੱਕਿਆ ਨਹੀਂ ਜਾ ਰਿਹਾ ਸਰਕਾਰ ਤੋਂ। ਠੀਕ ਹੈ ਜੀ, ਇਹਨਾਂ ਨੇ ਵੀ ਰਾਤ ਨੂੰ ਜਾਣਾ, ਫਿਰ ਫਸਲਾਂ ਵੀ ਖਰਾਬ ਕਰਦੇ ਆ ਇਹ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਅੱਜ ਅਸੀਂ ਗੱਲਬਾਤ ਜੋ ਕਰਨ ਲੱਗੇ ਹਾਂ ਬਹੁਤ ਅਹਿਮ ਵਿਸ਼ਾ ਹੈ। ਇਸ ਵਿਸ਼ੇ ਦੇ ਉੱਤੇ ਮੇਰੇ ਨਾਲ ਜੁੜਨਗੇ ਚੌਧਰੀ ਕ੍ਰਿਸ਼ਨ ਲਾਲ, ਸਮਾਜ ਸੇਵੀ ਨੇ, ਸਾਬਕਾ ਐਸਐਚਓ ਨੇ, ਵੱਡਾ ਤਜਰਬਾ ਹੈ, ਬੇਬਾਕ ਗੱਲਬਾਤ ਕਰਦੇ ਨੇ। ਵਿਸ਼ਾ ਜੀ ਅਵਾਰਾ ਪਸ਼ੂਆਂ ਦਾ। ਪਿਛਲੇ ਦਿਨੀ ਆਪਾਂ ਸਾਰਿਆਂ ਨੇ ਬੜਾ ਸ਼ੋਰ ਮਚਾਇਆ, ਰੌਲਾ ਪਾਇਆ, ਸਮਾਜ ਸੇਵੀ ਸੰਸਥਾਵਾਂ ਵੀ ਸੜਕਾਂ ਤੇ ਆਈਆਂ, ਕਿਉਂਕਿ ਜਾਨ ਗਵਾਈ ਸਾਡੇ ਨੌਜਵਾਨ ਗਾਇਕ ਰਾਜਵੀਰ ਜਵੰਦਾ ਨੇ, ਅਵਾਰਾ ਪਸ਼ੂਆਂ ਨਾਲ ਐਕਸੀਡੈਂਟ ਹੋਇਆ। ਸਿਰਫ ਉਹੀ ਨਹੀਂ, ਬਹੁਤ ਹੀ ਮਾਵਾਂ ਦੇ ਪੁੱਤ ਖੋਏ ਜਾਂਦੇ ਨੇ ਜਦੋਂ ਸੜਕਾਂ ਤੇ ਹਾਦਸੇ ਹੁੰਦੇ ਨੇ। ਭਿਆਨਕ ਹਾਦਸਿਆਂ 'ਚ ਨੌਜਵਾਨ ਬੱਚਿਆਂ ਦੀਆਂ ਜਾਨਾਂ ਜਾਂਦੀਆਂ ਨੇ। ਆ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਸਮਾਣੇ ਦੀ, ਜਿੱਥੇ ਇੱਕ ਢੱਠਾ ਜਿਹੜਾ ਦੇਖੋ ਕਿਵੇਂ ਚੱਕਰ ਤੇ ਚੱਕਰ, ਚੱਕਰ ਤੇ ਚੱਕਰ ਬਾਈਕ ਦੇ ਅੱਗੇ ਪਿੱਛੇ ਕੱਢ ਰਿਹਾ ਹੈ। ਉਸ ਤੋਂ ਬਾਅਦ ਉਹ ਖਬਰਾਂ ਵੀ ਨਸ਼ਰ ਹੋਈਆਂ।
ਸਾਡੇ ਪਿੰਡ ਲੰਗ ਦੀ ਗੱਲ ਕਰਦੇ ਆ, ਨੌਜਵਾਨ ਇੱਕ ਬਾਈ ਸਾਲ ਦਾ ਜਿਹੜਾ ਪਿਛਲੇ ਸਮੇਂ ਦੌਰਾਨ ਆਪਣੀ ਜਾਨ ਗਵਾ ਬੈਠਾ। ਬਹੁਤ ਸੇ ਐਸੇ ਕੇਸ ਨੇ, ਬੜੇ ਇਦਾਂ ਦੇ ਕੇਸ ਆ ਜਿਹਦੇ ਵਿੱਚ ਬਹੁਤ ਜਾਨਾਂ ਗਈਆਂ ਨੇ। ਸਮਾਜ ਸੇਵੀ ਸੰਸਥਾਵਾਂ ਵੀ ਰੌਲਾ ਪਾਉਂਦੀਆਂ ਨੇ, ਜ਼ੋਰ ਵੀ ਲਾਉਂਦੀਆਂ ਨੇ ਵੀ ਆਪਾਂ ਕਾਬੂ ਕਰੀਏ, ਸਰਕਾਰ ਆਪਣੇ ਤੌਰ ਤੇ ਲੱਗੀ ਹੈ ਤੇ ਭਾਈ ਗਊ ਵੰਸ਼ ਦਾ ਇੱਕ ਜਿਹੜਾ ਇਹਨੂੰ ਕਿਵੇਂ ਸੰਭਾਲਿਆ ਜਾ ਸਕਦਾ ਤੇ ਗਊ ਰਕਸ਼ਾ ਦਲ ਵੀ ਬਣੇ ਹੋਏ ਨੇ। ਸਮੇਂ-ਸਮੇਂ ਤੇ ਗੱਡੀਆਂ ਘੇਰੀਆਂ ਜਾਂਦੀਆਂ ਨੇ, ਕਿਉਂਕਿ ਕਹਿੰਦੇ ਨੇ ਵੀ ਪਸ਼ੂਆਂ ਦੇ ਹੱਡ ਵਿਕਦੇ, ਤੇਰਾ ਕੰਮ ਨਹੀਂ ਕਿਸੇ ਕੰਮ ਆਉਣਾ। ਝੋਟਿਆਂ ਦੀ ਗੱਲ ਕਰੀਏ ਤੇ ਚੰਮ ਨੂੰ ਵੇਚਿਆ ਜਾਂਦਾ। ਜਦੋਂ ਕਿਤੇ ਗਊ ਦੀ ਗੱਲ ਆਉਂਦੀ ਹੈ, ਉੱਥੇ ਭਾਈ ਕਹਿੰਦੇ ਗਊ ਮਾਤਾ ਹੈ, ਇਹਦੀ ਰੱਖਿਆ ਕਰਨੀ ਹੈ। ਫਿਰ ਰੱਖਿਆ ਕਿਉਂ ਨਹੀਂ ਹੋ ਰਹੀ? ਚੌਧਰੀ ਸਾਹਿਬ, ਸਾਰੀ ਗੱਲਬਾਤ ਤੁਸੀਂ ਸੁਣ ਲਈ ਹੈ, ਕੀ ਵਜ੍ਹਾ ਵੀ ਆਵਾਰਾ ਪਸ਼ੂ ਹਲੇ ਵੀ ਘੁੰਮਦੇ ਨੇ, ਸਰਕਾਰ ਵੀ ਸਾਤੋਂ ਕਊ ਸੈਸ ਲੈ ਰਹੀ ਹੈ ਤੇ ਸਮਾਜ ਸੇਵੀ ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ?
ਮਕਬੂਲ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਜੀ।
ਮਕਬੂਲ ਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਸੀਂ ਇੱਕ ਮੇਰੀ ਵੀਡੀਓ ਚਲਾਈ ਸੀ, ਉਦੋਂ ਮੈਂ ਪੰਜਾਬ ਦੇ ਵਿੱਚੋਂ ਨਾ ਮਲੋਟ ਤੋਂ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਸੀਗਾ ਮੈਂ ਇਹ ਵੀ ਅਵਾਰਾ ਪਸ਼ੂਆਂ ਦਾ ਕੋਈ ਮਸਲਾ ਹੱਲ ਕੀਤਾ ਜਾਵੇ। ਮੈਂ ਬਾਰਾਂ ਵਜੇ ਤੋਂ ਲੈ ਕੇ ਰਾਤ ਨੂੰ ਦੋ ਵਜੇ ਤੱਕ ਲਾਈਵ ਦਿਖਾਇਆ ਸੀ ਵੀ ਕਿਸ ਤਰ੍ਹਾਂ ਐਕਸੀਡੈਂਟ ਹੋ ਰਹੇ ਆ, ਕਿਸ ਤਰ੍ਹਾਂ ਲੋਕ ਆ ਰਹੇ ਆ, ਕਿਸ ਤਰ੍ਹਾਂ ਇਹ ਚੌਂਕਾਂ ਦੇ ਵਿੱਚ ਬੈਠੇ ਆ, ਵੱਡੀਆਂ ਸੜਕਾਂ ਦੇ ਉੱਤੇ ਬੈਠੇ ਆ ਕਾਲੇ ਰੰਗ ਦੇ ਢੱਠੇ।
ਹੂੰ।
ਉਦੋਂ ਤੁਸੀਂ ਇਸ ਵੀਡੀਓ ਨੂੰ ਬਹੁਤ ਵਾਇਰਲ ਹੋਈ ਸੀ ਤੇ ਉਦੋਂ ਪੰਜਾਬ ਦੇ ਵਿੱਚ ਅਸਰ ਹੋ ਗਿਆ ਸੀ ਤੇ ਉਹਨਾਂ ਨੇ ਇਹ ਕੰਮ ਸ਼ੁਰੂ ਕਰਤਾ ਸੀ।
ਜੀ।
ਤੇ ਹੁਣ ਮੇਰੀ ਬੇਨਤੀ ਇਹ ਹੈ ਕਿ ਕੱਲ ਵੀ ਮੈਂ ਇੱਕ ਵੀਡੀਓ ਕਰਕੇ ਹਟਿਆ, ਕਿਉਂਕਿ ਜੋ ਚੀਜ਼ਾਂ ਸਾਹਮਣੇ ਆਉਂਦੀਆਂ ਆਪਾਂ ਮੁੱਦੇ ਨੂੰ ਲੈ ਕੇ ਬੋਲਦੇ ਹਾਂ, ਆਪਾਂ ਕੋਈ ਊਟ ਪਟਾਂਗ ਕਿਤੇ ਵੀਡੀਓ ਨਹੀਂ ਪਾਉਂਦੇ ਜੀ, ਆਪਾਂ ਮੁੱਦਾ ਵੇਖਦੇ ਹਾਂ ਪੰਜਾਬ ਦਾ ਮੁੱਦਾ ਕਿਹੜਾ ਹੈ। ਠੀਕ ਹੈ ਜੀ।
ਜੀ ਚੌਧਰੀ ਸਾਹਿਬ।
ਉਸ ਟਾਈਮ ਉਸ ਟਾਈਮ ਤੇ ਮੇਰੇ ਨਾਲ ਸਾਡੇ ਕਿਸਾਨ ਯੂਨੀਅਨ, ਸਾਡੇ ਸਤਿਕਾਰਯੋਗ ਮਲੋਟ ਸ਼ਹਿਰ ਦੇ ਜਿਹੜੇ ਸਮਾਜ ਸੇਵੀ ਜਾਂ ਐਨ ਜੀ ਓ ਜਾਂ ਕੋਈ ਚੰਗੇ ਸਿਟੀਜ਼ਨ ਲੋਕ, ਉਹਨਾਂ ਨੇ ਮੇਰੀ ਸਪੋਰਟ ਕੀਤੀ ਸੀ। ਤੇ ਅਸੀਂ ਇੱਕ ਸਾਡੇ ਅਬੋਹਰ ਦੇ ਨਾਲ ਪਿੰਡ ਪੈਂਦਾ ਰੱਤਾ ਖੇੜਾ, ਉੱਥੇ ਇੱਕ ਬਹੁਤ ਵੱਡਾ ਟਿੱਬਾ ਸੀ ਤੇ ਉੱਥੇ ਅਸੀਂ ਗਲਿਆਰਾ ਬਣਵਾਤਾ ਸੀ ਤੇ ਉੱਥੋਂ ਚੱਕ ਕੇ ਪਸ਼ੂ ਗਲਿਆਰੇ 'ਚ ਲੈ ਗਏ ਸੀ। ਪਰ ਉਹਨੇ ਫੇਰ ਹੁਣ ਹੋ ਗਏ ਹੈ, ਉਹੀ ਹਾਲਤ ਫੇਰ ਹੋ ਗਿਆ ਪੰਜਾਬ ਦਾ।
ਹੂੰ। ਨਹੀਂ ਦੇਖੋ ਚੌਧਰੀ ਸਾਹਿਬ, ਹੁਣ ਵੀ ਗਊਸ਼ਾਲਾ, ਬਹੁਤ ਗਊਸ਼ਾਲਾਵਾਂ ਬਣੀਆਂ ਹੋਈਆਂ ਨੇ ਪੰਜਾਬ ਦੇ ਵਿੱਚ ਜਿੱਥੇ ਇਹਨਾਂ ਨੂੰ ਗਊਆਂ ਨੂੰ ਸਾਂਭਿਆ ਜਾਂਦਾ ਹੈ। ਸਰਕਾਰ ਸਾਤੋਂ ਟੈਕਸ ਵੀ ਵਸੂਲਦੀ ਹੈ, ਫਿਰ ਜ਼ਿੰਮੇਵਾਰੀ ਕਿਹਦੀ ਹੈ? ਕਿਉਂਕਿ ਗਊ ਵੰਸ਼ ਤਾਂ ਫਿਰ ਸੜਕਾਂ ਤੇ ਰੁਲਦਾ ਫਿਰਦਾ।
ਦੇਖੋ ਜੀ, ਇਹ ਜ਼ਿੰਮੇਵਾਰੀ ਤਾਂ ਬਣਦੀ ਹੈ ਹੁਣ ਵੀ ਇਹਨਾਂ ਨੂੰ ਸਾਂਭ ਸੰਭਾਲ ਦੀ। ਜਿਹੜੇ ਸਾਡੇ ਵੱਡੀਆਂ ਜਿਹਦੀਆਂ ਵੀ ਡੈਰੀਆਂ, ਅਮਰੀਕਨ ਡੈਰੀਆਂ, ਬਹੁਤ ਵੱਡੀਆਂ ਵੱਡੀਆਂ ਡੈਰੀਆਂ, ਉਹਦੇ ਵਿੱਚ ਕੀ ਕਰਦੇ ਆ, ਇਹ ਗਾਈਆਂ ਨੂੰ ਤਾਂ ਨਿਚੋੜ ਲੈਂਦੇ ਆ, ਜਿੰਨਾ ਚਿਰ ਉਹ ਦੁੱਧ ਦਿੰਦੀ ਆ ਓਨਾ ਚਿਰ ਰੱਖੀ ਰੱਖਦੇ ਆ, ਕੱਢ ਦਿੰਦੇ ਆ, ਤੇ ਢੱਠਿਆਂ ਨੂੰ ਦੇ ਨਾਲ ਦੀ ਨਾਲ ਹੀ ਛੱਡ ਦਿੰਦੇ ਆ। ਇਹ ਇਹਨਾਂ ਤੇ ਥੋੜੀ ਜਿਹੀ ਸਕੰਜਾ ਕੱਸਣਾ ਚਾਹੀਦਾ ਜਿਹੜੀਆਂ ਡੈਰੀਆਂ ਪੰਜਾਬ ਦੀਆਂ, ਵੀ ਤੁਸੀਂ ਆਹ ਜਿਹੜੇ ਪਸ਼ੂ ਛੱਡਦੇ ਹੋ, ਇਹਦਾ ਨੁਕਸਾਨ ਕੌਣ ਹੋ ਰਿਹਾ? ਕਿਸਾਨਾਂ ਨੂੰ ਵੀ ਹੋ ਰਿਹਾ, ਫਸਲਾਂ ਖਰਾਬ ਕਰ ਰਿਹਾ। ਹੁਣ ਧੁੰਦ ਦਾ ਟਾਈਮ ਆ ਗਿਆ ਜੀ ਮੁਕੁਲ ਜੀ, ਧੁੰਦ ਬਹੁਤ ਪੈਣੀ ਆ ਗਾਂਹ ਨੂੰ, ਹੁਣ ਪੈਣ ਹੀ ਲੱਗ ਪਈ ਹੈ ਤੇ ਕਾਲੇ ਰੰਗ ਦੇ ਆ, ਸੜਕਾਂ ਦੇ ਉੱਤੇ ਬਹਿ ਜਾਂਦੇ ਆ। ਜੇ ਤਾਂ ਕੋਈ ਵੱਡੇ ਵਹੀਕਲ 'ਚ ਵੱਜੇ ਤਾਂ ਫੇਰ ਤਾਂ ਇਹਨਾਂ ਦਾ ਨੁਕਸਾਨ ਹੋਣਾ ਹੀ ਹੋਣਾ। ਜੇ ਕਿਸੇ ਛੋਟੇ ਕਾਰ ਜਾਂ ਮੋਟਰਸਾਈਕਲ 'ਚ ਵੱਜ ਕੇ ਫਿਰ ਜਾਨੀ ਮਾਲ ਹੈ, ਜਾਨੀ ਨੁਕਸਾਨ ਹੈ। ਤੇ ਹੋਣਾ ਦੋਨਾਂ ਪਾਸੇ, ਮਾਲੀ ਨੁਕਸਾਨ ਵੀ ਤੇ ਜਾਨੀ ਨੁਕਸਾਨ ਵੀ। ਤੇ ਇਸ ਕਰਕੇ ਮੈਂ ਤਾਂ ਕੱਲ੍ਹ ਹੀ ਵੀਡੀਓ ਕਰਤੀ ਸੀ, ਮੈਂ ਆਪਦੇ ਮਲੋਟ ਵਾਸੀਆਂ ਨੂੰ ਤਾਂ ਲਾਮਬੰਦ ਕਰ ਲਿਆ ਸੀ। ਇੱਕ ਮੰਗ ਪੱਤਰ ਦੇ ਰਹੇ ਹਾਂ ਡੀਸੀ ਸਾਹਿਬ ਨੂੰ ਤੇ ਨਾਲ ਦੇ ਰਹੇ ਹਾਂ ਐਸਡੀਐਮ ਸਾਹਿਬ ਨੂੰ ਵੀ ਜਾਂ ਤਾਂ ਡੇਟ ਮੈਂਸ਼ਨ ਕਰਾਂਗੇ ਵੀ ਇੰਨੀ ਤਰੀਕ ਤੱਕ ਇਹਨਾਂ ਦਾ ਮਸਲਾ ਹੱਲ ਕਰ ਲਓ, ਜੇ ਤਾਂ ਬਚਾਉਣਾ ਹੈ ਲੋਕਾਂ ਨੂੰ। ਤੇ ਜੇਕਰ ਤੁਸੀਂ ਨਹੀਂ ਕਰਦੇ ਤਾਂ ਫਿਰ ਅਸੀਂ ਪਿਛਲੇ ਸਾਲ ਜਿਵੇਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਪ੍ਰੋਗਰਾਮ ਬਣਾ ਲਿਆ ਸੀ ਵੀ ਇਹਨਾਂ ਨੂੰ ਘੇਰ ਕੇ ਅਸੀਂ ਐਸਡੀਐਮ ਸਾਹਿਬ ਦੀ ਕੋਠੀ ਵਾੜਾਂਗੇ,
ਹੂੰ
ਉਦੋਂ ਫਿਰ ਇਹ ਗਲਿਆਰਾ ਬਣ ਗਿਆ ਸੀ। ਤੇ ਹੁਣ ਵੀ ਮੇਰੀ ਅਪੀਲ ਕਰਦਾ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਐਨਜੀਓ ਸਾਹਿਬਾਨ ਨੂੰ, ਸਰਕਾਰਾਂ ਨੂੰ ਕਿ ਭਾਜੀ ਇਸ ਤਰ੍ਹਾਂ ਕਰੋ ਵੀ ਜਾ ਕੇ ਮੰਗ ਪੱਤਰ ਦਿਓ, ਐਸਡੀਐਮ ਨੂੰ ਦਿਓ, ਤਹਿਸੀਲਦਾਰ ਨੂੰ ਦਿਓ ਜਾਂ ਡੀਸੀ ਸਾਹਿਬ ਨੂੰ ਵੀ ਇਹਨਾਂ ਦਾ ਬੰਦ ਕਰੋ, ਕਿਉਂਕਿ ਤੁਸੀਂ ਗਊ ਟੈਕਸ ਲੈ ਰਹੇ ਹੋ।
ਇਹੀ ਤਾਂ ਗੱਲ ਕਰਦੇ ਹਾਂ ਜੀ, ਜਦੋਂ ਸਰਕਾਰ ਭਾਵੇਂ ਸ਼ਰਾਬ ਦੀ ਗੱਲ ਕਰੀਏ ਉਹ ਤੇ ਵੀ ਕੌ ਸੈਸ ਲਿਆ ਜਾਂਦਾ, ਆਪਾਂ ਕੋਈ ਕਾਰਾਂ ਵਹੀਕਲ ਖਰੀਦਦੇ ਹਾਂ ਉਹ ਤੇ ਵੀ ਕੌ ਸੈਸ ਲਿਆ ਜਾਂਦਾ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਸ ਦੇ ਰਾਹੀਂ ਗਊ ਦੇ ਨਾਂ ਤੇ ਕਰੋੜਾਂ ਰੁਪਈਆ ਸਰਕਾਰ ਕੋਲ ਜਮ੍ਹਾਂ ਹੁੰਦਾ। ਕੀ ਉਹ ਗਊ ਵੰਸ਼ ਦੇ ਉੱਤੇ ਖਰਚਿਆ ਜਾਂਦਾ?
ਦੇਖੋ ਜੀ, ਕੋਈ ਖਰਚਾ ਨਹੀਂ ਜਾਂਦਾ ਇਹਦਾ, ਆਪਦੇ ਸਿਸਟਮ ਨੂੰ ਲਏ, ਆਪਦੀਆਂ ਆਪੋ ਆਪਣੀਆਂ ਤੂੰਬੀਆਂ ਵਜਾਈ ਜਾਂਦੀ ਸਰਕਾਰ। ਸਾਰੇ ਲੀਡਰ ਸਾਹਿਬਾਨ, ਮੈਨੂੰ ਲੀਡਰ ਸਾਹਿਬਾਨਾਂ ਨੂੰ, ਸੀਐਮ ਸਾਹਿਬ ਨੂੰ ਮੇਰੀ ਬੇਨਤੀ ਹੈ ਵੀ ਵਧੀਆ ਤੁਸੀਂ ਕੰਮ ਕਰ ਰਹੇ ਹੋ।
ਹੂੰ
ਤੇ ਇੱਕ ਮੇਰੀ ਬੇਨਤੀ ਹੈ ਜਿਹੜੀ ਕਿਸੇ ਨੇ ਕਰਨੀ ਨਹੀਂ, ਜਿਹੜੀ ਤੁਹਾਡੀ ਸੜਕ ਸੁਰੱਖਿਆ ਫੋਰਸ ਹੈ ਨਾ ਪੰਜਾਬ ਦੇ ਲਾਈ ਤੁਸੀਂ ਸੜਕਾਂ ਦੇ ਉੱਤੇ ਵੱਡੀਆਂ ਗੱਡੀਆਂ ਦਿੱਤੀਆਂ, ਤੁਸੀਂ ਇਹਨਾਂ ਨੂੰ ਕਹਿ ਦਿਓ ਵੀ ਸਾਡੀ ਪਬਲਿਕ ਦੀ ਮਦਦ ਕਰ ਦੇਣ ਤੇ ਇਹ ਅਸੀਂ ਪਸ਼ੂਆਂ ਤੇ ਕੰਟਰੋਲ ਆਟੋਮੈਟਿਕ ਕਰ ਲਾਂਗੇ। ਇਹ ਸੜਕ ਸੁਰੱਖਿਆ ਫੋਰਸ ਹੈ ਨਾ, ਇਹਨਾਂ ਨੂੰ ਕਹਿ ਦੇਣ ਵੀ ਸਾਡੇ ਨਾਲ ਥੋੜੇ ਜਿਹਾ ਪਬਲਿਕ ਸਾਨੂੰ ਸਾਥ ਦਿਓ ਤੇ ਤਾਂ ਕਿ ਆਪਾਂ ਇਹ ਇਹ ਪਸ਼ੂਆਂ ਨੂੰ ਜਾਂ ਤਾਂ ਚੱਕਿਆ ਜਾਵੇ, ਚੱਕ ਕੇ ਕਿਤੇ ਗਲਿਆਰੇ 'ਚ ਬੰਦ ਕੀਤਾ ਜਾਵੇ ਤੇ ਜਾਂ ਇਹਨਾਂ ਦਾ ਕੋਈ ਰਿਫਲੈਕਟਰ ਪਾਏ ਜਾਣ, ਕਿਉਂਕਿ ਆਪਾਂ ਤਾਂ ਰਿਫਲੈਕਟਰ ਵੀ ਪਾਏ ਸੀਗੇ ਦੋ ਹਜ਼ਾਰ ਅਠਾਰਾਂ 'ਚ ਆਪਣਾ, ਉਦੋਂ ਆਪਣਾ ਸਾਥ ਵੀ ਘੱਟ ਦਿੱਤਾ ਸੀ।
ਜੀ ਬਿਲਕੁਲ, ਮੈਨੂੰ ਚੇਤਾ ਜੀ, ਮੇਰੇ ਕੋਲ ਵੀਡੀਓ ਨੇ ਉਹ ਸਮੇਂ ਦੀਆਂ ਜਦੋਂ ਤੁਸੀਂ ਸਾਰੀਆਂ ਗਊਆਂ ਦੇ ਰਿਫਲੈਕਟਰ ਪਾਏ ਵੀ ਭਾਈ ਕਿਸੇ ਨਾ ਕਿਸੇ ਦੀ ਕੀਮਤੀ ਜਾਨ ਬਚ ਸਕੇ। ਚੌਧਰੀ ਸਾਹਿਬ, ਮੇਰਾ ਇੱਕ ਹੋਰ ਸਵਾਲ ਹੈ। ਵੱਖ-ਵੱਖ ਹਿੰਦੂ ਜਥੇਬੰਦੀਆਂ ਨੇ ਜਿਨ੍ਹਾਂ ਨੇ ਗਊ ਰਕਸ਼ਾ ਦਲ ਬਣਾਏ ਹੋਏ ਨੇ, ਕਈ ਵਾਰ ਆਪਾਂ ਦੇਖਿਆ, ਮੈਂ ਜਿਵੇਂ ਸਟਾਰਟਿੰਗ 'ਚ ਕਿਹਾ ਵੀ ਕਿਤੇ ਗਊਆਂ ਨੂੰ ਵੇਚਣ ਲਈ ਭੇਜਿਆ ਜਾਂਦਾ ਤਾਂ ਇਹ ਉਹਨਾਂ ਨੂੰ ਗੱਡੀਆਂ ਲਾ ਲਾ ਕੇ ਘੇਰ ਲੈਂਦੇ ਨੇ police ਨੂੰ ਨਾਲ ਲੈ ਕੇ।
ਹਾਂਜੀ,
ਉਸ ਤੋਂ ਬਾਅਦ ਜਦੋਂ ਆਪਾਂ ਇੱਕ ਗਊ ਨੂੰ ਸਾਂਭ ਸੰਭਾਲ ਕਰਦੇ ਹਾਂ, ਗਊ ਨੂੰ ਮਾਤਾ ਮੰਨਦੇ ਹਾਂ, ਫਿਰ ਸੜਕਾਂ ਦੇ ਉੱਤੇ ਜਿਹੜੀਆਂ ਗਊਆਂ ਰੁਲ ਰਹੀਆਂ ਨੇ ਉੱਥੇ ਕਿਉਂ ਨਹੀਂ ਇਹ ਗਊਆਂ ਨੂੰ ਸਾਂਭਦੇ?
ਦੇਖੋ ਜੀ, ਮੈਂ ਹਿੰਦੂ ਸਾਡੇ ਵੀਰ ਹੈ ਜਿਹੜੇ, ਉਹ ਵੀ ਸਾਡੇ ਸਤਿਕਾਰਯੋਗ ਭਰਾ ਸਾਰੇ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਲੀਡਰ ਸਾਹਿਬਾਨਾਂ ਨੂੰ, ਜਾਂ ਕੋਈ ਪ੍ਰਧਾਨ ਹੈ ਜਾਂ ਕੋਈ ਬਜਰੰਗ ਦਲ ਦਾ ਪ੍ਰਧਾਨ ਹੈ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਫਿਰ ਆਪਾਂ ਕਰੀਏ ਕੀ, ਇਹਦਾ ਹੱਲ ਕੱਢ ਕੇ ਦਿਓ।
ਜੀ। ਹੂੰ
ਇਹਦਾ ਹੱਲ ਤਾਂ ਕੱਢਣਾ ਪੈਣਾ ਨਾ। ਹੁਣ ਕੱਲ ਸਾਡੇ ਜੀਟੀਬੀ ਸਕੂਲ ਹੈ ਜੀ ਇੱਥੇ, ਗੁਰੂ ਤੇਗ ਬਹਾਦਰ ਸਕੂਲ ਹੈ, ਤੇ ਉੱਥੇ ਕੁੜੀਆਂ ਦੇ ਵਿੱਚ ਵੱਜੇ ਢੱਠੇ, ਨੁਕਸਾਨ ਹੈ ਨਾ।
ਬਹੁਤ ਨੁਕਸਾਨ ਹੈ ਜੀ।
ਦੇਖੋ, ਸਕੂਲ ਵਾਲੇ ਬੱਚੇ ਤਾਂ ਨਹੀਂ ਨਿਕਲ ਸਕਦੇ ਬਾਹਰ, ਜਦੋਂ ਸਕੂਲ ਛੁੱਟੀ ਹੁੰਦੀ ਹੈ ਤਾਂ police ਜਾਂਦੀ ਹੈ ਉੱਥੇ, ਵੇਖਦੀ ਹੈ ਵੀ ਆਸੇ-ਪਾਸੇ ਕੋਈ ਯਾਰ ਪਸ਼ੂ ਅਵਾਰਾ ਤਾਂ ਨਹੀਂ। ਅੱਗੇ ਨੁਕਸਾਨ ਹੋਇਆ। ਫਿਰ ਤੁਸੀਂ ਲਾ ਲਓ ਸ਼ਹਿਰਾਂ ਦੇ ਵਿੱਚ ਆ ਕੇ ਸਬਜ਼ੀ ਮੰਡੀਆਂ ਦੇ ਵਿੱਚ ਸਬਜ਼ੀਆਂ ਖਿਲਾਰੀ ਜਾਂਦੇ, ਜੇ ਕਿਸੇ ਨੇ ਕੋਈ ਸਬਜ਼ੀ ਲਈ ਉਹਨਾਂ ਦੇ ਹੱਥਾਂ 'ਚੋਂ ਖੋਹ ਲੈਂਦੇ ਆ ਜੀ, ਇਹ ਹੱਥਾਂ 'ਚੋਂ ਖੋਹ ਲੈਂਦੇ ਲਿਫਾਫੇ।
ਚੌਧਰੀ ਸਾਹਿਬ, ਇਹ ਜਿਹੜੇ ਜਾਨਵਰ ਹੀ ਆਪਾਂ ਮੰਨੀਏ ਇਹਨਾਂ ਨੂੰ, ਦੇਖੋ ਨਾ ਤਾਂ ਬੱਚਾ ਦੇਖਦੇ ਨੇ ਇਹ, ਨਾ ਨੌਜਵਾਨ, ਨਾ ਬਜ਼ੁਰਗ। ਫਸਲਾਂ ਦਾ ਨੁਕਸਾਨ ਹੁੰਦਾ, ਅਸੀਂ ਕੀਮਤੀ ਜਾਨਾਂ ਗਵਾ ਲਈਆਂ। ਪਿਛਲੇ ਦਿਨੀ ਪੰਜਾਬ ਦੇ ਲੋਕ ਸਰਗਰਮ ਹੋਏ, ਜਥੇਬੰਦੀਆਂ ਸਰਗਰਮ ਹੋਈਆਂ ਜਦੋਂ ਰਾਜਵੀਰ ਜਵੰਦਾ ਦੀ ਗੱਲ ਆਈ। ਭਾਵੇਂ ਜਵੰਦਾ ਸਾਹਿਬ ਦੀ ਗੱਲ ਕਰੀਏ, ਭਾਵੇਂ ਕੋਈ ਗਰੀਬ ਦੀ ਗੱਲ ਕਰੀਏ, ਜਾਨ ਹਰ ਇੱਕ ਦੀ ਬਰਾਬਰ ਹੈ। ਬਹੁਤ ਨੌਜਵਾਨ ਬੱਚੇ, ਮੁੰਡੇ ਕੁੜੀਆਂ ਦੀਆਂ ਜਾਨਾਂ ਇਹ ਪਸ਼ੂਆਂ ਕਰਕੇ ਗਈਆਂ ਨੇ। ਮਾਨ ਸਾਹਿਬ ਦਾ ਬਿਆਨ ਅਸੀਂ ਸੁਣਿਆ, ਉਹਨਾਂ ਨੇ ਕਿਹਾ ਵੀ ਅਸੀਂ ਇਹਦੇ ਤੇ ਸਖਤ ਕਦਮ ਪੁੱਟ ਰਹੇ ਹਾਂ। ਅਸੀਂ ਜੰਗਲਾਤ ਵਿਭਾਗ ਦੀਆਂ ਜਿੱਥੇ ਜਗ੍ਹਾ ਨੇ ਉੱਥੇ ਜੰਗਲਾਤ ਵਿਭਾਗ ਦੇ ਵਿੱਚ ਇਹਨਾਂ ਨੂੰ ਛੱਡਾਂਗੇ, ਉੱਥੇ ਇਹਨਾਂ ਨੂੰ ਹਰ ਤਰ੍ਹਾਂ ਦਾ ਚਾਰਾ, ਖਾਣਾ ਸਭ ਦਿੱਤਾ ਜਾਊਗਾ। ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ?
ਬਿਲਕੁਲ ਜੀ ਬਿਲਕੁਲ, ਮਾਨ ਸਾਹਿਬ ਦੀ ਬਿਲਕੁਲ ਗੱਲ ਦਰੁਸਤ ਹੈ। ਉਹਨਾਂ ਦਾ ਜਿਹੜਾ ਬਿਆਨ ਹੋਇਆ ਉਸ ਬਿਆਨ ਦੀ ਅਸੀਂ ਸ਼ਲਾਘਾ ਕਰਦੇ ਹਾਂ ਕਿ ਮਾਨ ਸਾਹਿਬ ਹੁਣ ਤੁਸੀਂ ਕਰਕੇ ਦਿਖਾਉਣਾ ਵੀ ਕਰਦੇ ਵੀ ਹੈ ਕਿ ਨਹੀਂ।
ਜੀ।
ਤੇ ਤੁਸੀਂ ਪਿਛਲੇ ਸਾਲ ਦੀ ਇੱਕ ਵੀਡੀਓ ਹੈ ਜੀ, ਪਿਛਲੇ ਤੋਂ ਪਿਛਲੇ ਸਾਲ ਦੀ, ਬਠਿੰਡਾ ਜ਼ਿਲ੍ਹੇ ਦੇ ਵਿੱਚ ਸਾਡੇ ਦੌਲਾ ਪਿੰਡ ਪੈਂਦਾ ਜੀ, ਇੱਥੇ ਸੜਕ ਦੇ ਉੱਤੇ ਹਾਈਵੇ ਦੇ ਉੱਤੇ।
ਜੀ।
ਮੈਂ ਚੰਡੀਗੜ੍ਹੋਂ ਆ ਰਿਹਾ ਸੀ, ਨਾਲ ਮੇਰੇ ਬੇਟਾ ਸੀ, ਤੇ ਅੱਗੇ ਬਹੁਤ ਤਕੜਾ ਢੱਠਾ, ਜੁਰਮਾਨਾ ਬਹੁਤ ਤਕੜਾ ਢੱਠਾ ਟਰੱਕ 'ਚ ਵੱਜ ਗਿਆ।
ਹੂੰ
ਜਦੋਂ ਟਰੱਕ 'ਚ ਵੱਜਿਆ ਉਹ ਸਾਰਾ ਹੀ ਖਿੱਲਰ ਗਿਆ ਜੀ, ਪਾਟ ਗਿਆ। ਉਹਦਾ ਜਿੰਨਾ ਮਲਬਾ ਸੀ, ਕੋਈ ਬਲ ਮੂਤਰ ਸਾਰਾ ਸੜਕ ਦੇ ਉੱਤੇ ਆ ਗਿਆ ਤੇ ਪਿੱਛੋਂ ਸਕਾਰਪੀਓ ਗੱਡੀਆਂ ਆ ਗਈਆਂ ਦੋ, ਉਹ ਵਿੱਚ ਵੱਜੀਆਂ ਆ ਕੇ। ਉਦੋਂ ਗਾਂਹ ਇੱਕ ਜੱਜ ਸਾਹਿਬ ਸੀ, ਕੋਈ ਅਬੋਹਰ ਲੱਗਾ ਸੀ, ਚਲੋ ਆਪਾਂ ਮੈਂ ਹੁਣ ਨਾਂ ਤਾਂ ਨਹੀਂ ਲੈਣਾ ਗਾ, ਉਹ ਜੱਜ ਸਾਹਿਬ ਦੇ ਵਿੱਚ ਵੀ ਗੱਡੀ ਵੱਜੀ ਆ ਵੀ ਉਹ ਬੰਦਾ ਖੜਾ ਨਹੀਂ, ਜਾਂ ਤਾਂ ਫਰਲੋ ਆਇਆ ਹੋਣਾ, ਉਹ ਵੀ ਲੈ ਗਿਆ ਭਜਾ ਕੇ ਉੱਥੋਂ, ਮੌਜੂਦਾ ਜੱਜ ਸੀ ਅਬੋਹਰ ਦਾ। ਤੇ ਉੱਥੇ ਜੇਕਰ ਨੁਕਸਾਨ ਉਹ ਪਿਆ ਰਹਿੰਦਾ ਉੱਥੇ ਨੁਕਸਾਨ ਹੋਣਾ ਸੀ। ਤੇ ਫਿਰ ਮੈਂ ਉੱਥੇ ਆਪਣੀ ਜਿਹੜੀ ਹਾਈਵੇ ਫੋਰਸ ਹੈ, police ਫੋਰਸ ਹੈ ਨਾ ਹਾਈਵੇ ਤੇ, ਉਹਨਾਂ ਨੂੰ ਮੇਰੀ ਬੇਨਤੀ ਕੀਤੀ, ਉਹਨਾਂ ਨੂੰ ਮੈਂ ਕਿਹਾ ਯਾਰ ਤੁਸੀਂ ਹੁਣੇ ਆਓ।
ਹੂੰ
ਉਹਨਾਂ ਨੇ ਵਿਚਾਰਿਆਂ ਨੇ ਆ ਕੇ ਉਸ ਪਸ਼ੂ ਨੂੰ, ਬਹੁਤ ਵੱਡਾ ਪਸ਼ੂ ਸੀ ਉਹ, ਤੇ ਉਹਨੂੰ ਰੱਸੇ ਪਾ ਕੇ ਇੱਕ ਸਾਈਡ ਤੇ ਕੀਤਾ ਤੇ ਉਹਦਾ ਮਲਬਾ ਵੀ ਖਿਚਾਇਆ, ਮਲਬਾ ਵੀ ਖਿਚਾਇਆ।
ਸਾਈਡ ਤੇ ਕੀਤਾ। ਬਿਲਕੁਲ, ਉਹ ਵੀਡੀਓ ਵੀ ਸਾਡੇ ਕੋਲ ਹੈਗੀ, ਅਸੀਂ ਚਲਾਈ ਸੀ।
ਹਾਂਜੀ ਹਾਂ, ਉਹ ਤੁਸੀਂ ਚਲਾਈ ਸੀ। ਹਾਂ, ਇਸ ਕਰਕੇ ਇਹਦਾ ਕੋਈ ਬੰਦ ਸ਼ੁਭ ਹੋਊਗਾ ਤਾਂ ਠੀਕ ਹੈ, ਨਹੀਂ ਧੁੰਦ ਆ ਗਈ ਜੀਗਾ ਬਹੁਤ ਮਾੜਾ, ਕਿਉਂਕਿ ਹਰੇਕ ਇਨਸਾਨ ਨੇ ਨਿਕਲਣਾ, ਹਰੇਕ ਜਿਹੜੇ ਕੰਮ ਧੰਦੇ ਜਾਣਾ।
ਹੂੰ
ਹੁਣ ਟਰੱਕਾਂ ਦਾ ਵੀ ਨਹੀਂ ਕੋਈ ਵੀ ਵੀ ਟਰੱਕ ਬੰਦ ਹੋ ਜਾਣ ਜਾਂ ਗੱਡੀਆਂ ਬੰਦ ਹੋਣ, ਕੋਈ ਨਾ ਕੋਈ ਤਾਂ ਕਿਤੇ ਨਾ ਕਿਤੇ ਜਾਊਗਾ ਹੀ। ਤੇ ਫਿਰ ਜੇ ਜਾਊਗਾ ਤੇ ਇਹ ਸੜਕਾਂ ਤੇ ਬੈਠੇ ਆ ਵਿਚਾਲੇ ਆਰਾਮ ਨਾਲ, ਤੇ ਫਿਰ ਇਹਨਾਂ ਦੇ ਵਿੱਚ ਵੱਜੂਗਾ ਤੇ ਐਕਸੀਡੈਂਟ ਤਾਂ ਹੋਊਗਾ, ਨੁਕਸਾਨ ਜਾਨੀ ਵੀ ਤੇ ਮਾਲੀ।
ਜੀ ਚੌਧਰੀ ਸਾਹਿਬ, ਜਦੋਂ ਨੁਕਸਾਨ ਕੋਈ ਭਾਰੀ ਹੁੰਦਾ ਜਾਂ ਕੋਈ ਸੈਲੀਬ੍ਰਿਟੀ ਨਾਲ ਇਦਾਂ ਦੇ ਹਾਦਸੇ ਹੁੰਦੇ ਆ, ਉਦੋਂ ਸਾਡੀਆਂ ਅੱਖਾਂ ਖੁੱਲਦੀਆਂ ਨੇ। ਤੁਹਾਨੂੰ ਇਹ ਨਹੀਂ ਲੱਗਦਾ ਵੀ ਜੇ ਇਹ ਤੋਂ ਬਿਨਾਂ ਹੀ ਆਪਾਂ ਰੈਗੂਲਰ ਕੰਟੀਨਿਊਟੀ ਦੇ ਵਿੱਚ ਸਮਾਜ ਸੇਵਾ ਦਾ ਕੰਮ ਸਾਂਭ ਲਈਏ ਸਾਰੇ ਰਲ ਕੇ, ਭਾਵੇਂ ਹਿੰਦੂ ਵੀਰ ਨੇ, ਭਾਵੇਂ ਸਿੱਖ ਹੈ, ਕੋਈ ਵੀ ਕਮਿਊਨਿਟੀ ਹੈ, ਕਿਉਂਕਿ ਜਾਨ ਸਭ ਦੀ ਬਰਾਬਰ ਹੈ। ਸਰਕਾਰਾਂ ਦੇ ਉੱਤੇ ਵੀ ਇਕੱਲਾ ਥੋਪੀ ਨਾ, ਸਰਕਾਰ ਪੈਸੇ ਜ਼ਰੂਰ ਇਕੱਠੇ ਕਰਦੀ ਹੈ, ਕੋਈ ਨਾ ਕੋਈ ਐਸੀ ਸਕੀਮ ਬਣਾਈ ਜਾਵੇ ਸਰਕਾਰ ਦੇ ਨਾਲ ਸਾਰੇ ਰਲ ਕੇ ਕਿ ਆਪਾਂ ਇਹ ਚੀਜ਼ ਨੂੰ ਸੰਭਾਲਿਆ ਜਾਵੇ ਤਾਂ ਜੋ ਕੀਮਤੀ ਜਾਨਾਂ ਲੋਕਾਂ ਦੀਆਂ ਬਚਣ।
ਕੱਲ ਜਦੋਂ ਅਸੀਂ ਵੀਡੀਓ ਪਾਈ ਹੈ ਨਾ ਜੀ, ਮੈਨੂੰ ਕਈਆਂ ਦੇ ਮੈਸੇਜ ਵੀ ਆਏ ਆ, ਉਹ ਕਮੈਂਟਾਂ ਦੇ ਵਿੱਚ ਵੀ ਉਹਨਾਂ ਨੇ ਦੱਸਿਆ, ਕਹਿੰਦੇ ਚੌਧਰੀ ਸਾਹਿਬ ਇਹ ਜਿਹੜੇ ਆਪਣੇ ਜਿਹੜੀਆਂ ਗਊਸ਼ਾਲਾਵਾਂ ਨਾ ਪੰਜਾਬ ਦੇ ਵਿੱਚ, ਇਹਨਾਂ ਨੇ ਕਿਹਾ ਵੀ ਸਾਨੂੰ ਨਾਲ ਪੈਸੇ ਦਿਓ ਗਿਆਰਾਂ ਗਿਆਰਾਂ ਸੌ ਰੁਪਈਆ ਤੇ ਅਸੀਂ ਸਾਂਭ ਲੈਂਦੇ, ਪਰ ਇਹ ਕਿੰਨਾ ਕੁ ਚਿਰ ਸਾਂਭਣਗੇ ਜੀ? ਜਿਨ੍ਹਾਂ ਦਾ ਕੰਮ ਹੀ ਨਹੀਂ ਢੱਠੇ, ਉਹ ਤਾਂ ਛੱਡਣੇ ਹੀ ਛੱਡਣੇ। ਅੱਛਾ, ਇੱਕ ਚੀਜ਼ ਹੋਰ ਹੈ ਜੀ, ਜਿਹੜਾ ਆਮ ਬਲਦ ਹੋਊਗਾ ਨਾ ਆਪਣਾ ਪੰਜਾਬ ਦਾ ਕੋਈ ਬਲਦ ਹੈ ਜਾਂ ਕੋਈ ਪੰਜਾਬ ਦਾ ਕੋਈ ਢੱਠਾ, ਉਹ ਨਹੀਂ ਮਾਰਦਾ, ਅਮਰੀਕੀ ਮਾਰਦੇ ਜ਼ਿਆਦੇ, ਤੇ ਅਮਰੀਕੀ ਜ਼ਿਆਦੇ ਹੈ।
ਹੂੰ
ਇਹ ਜਦੋਂ ਲੜਦੇ ਲੜਦੇ ਜਦੋਂ ਦੂਸਰੇ ਦੇ ਵਿੱਚ ਹੁਣ ਕਈ ਵਾਰੀ ਟੈਂਪੂ ਮੂੰਹ ਤਾਂ ਮਾਰੀ ਜਾਂਦੇ ਆ, ਕਿਸੇ ਦਾ ਰਕਸ਼ਾ ਮੂੰਹ, ਮੈਂ ਕਹਿੰਦਾ ਜੀ ਇੰਨਾ ਜ਼ੋਰ ਹੈ ਨਾ, ਇੱਕ ਦਿਨ ਕਾਰ ਮੂੰਹ ਤੇ ਮਾਰਤੀ ਆ ਕੋਈ ਚੱਕ ਕੇ ਢੱਠੇ।
ਜੀ, ਕੱਲੇ ਪੰਜਾਬ ਦੀ ਗੱਲ ਨਹੀਂ, ਆਪਾਂ ਅਕਸਰ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹਾਂ, ਅਲੱਗ-ਅਲੱਗ ਸਟੇਟਾਂ ਦੀ ਵੀ ਇਹ ਪ੍ਰੋਬਲਮ ਹੈਗੀ ਆ, ਸਾਰੇ ਕਿਤੇ ਹੀ ਹੈ। ਪਰ ਜਿੱਥੇ ਆਪਾਂ ਆਪਣਾ ਸਮਾਜ ਆ, ਜਿਹੜੇ ਆਪਣੇ ਲੋਕ ਆ, ਗਊ ਨੂੰ ਮਾਤਾ ਮੰਨਦੇ ਨੇ, ਆਪਾਂ ਪੂਜਾ ਤੱਕ ਕਰਦੇ ਆ, ਫਿਰ ਇਹਨਾਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਅਕਸਰ ਕਿਉਂ ਨਹੀਂ ਨਿਭਾਉਂਦੇ?
ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ, ਮੈਂ ਹਿੰਦੂ ਵੀਰਾਂ ਨੂੰ ਮੇਰੀ ਬੇਨਤੀ ਹੈ, ਜਿਹੜੇ ਕਿ ਜਦੋਂ ਕੋਈ ਲੱਦ ਕੇ ਲੈ ਜਾਂਦੇ ਆ, ਉੱਥੇ ਘੇਰ ਕੇ ਲੁਹਾ ਲੈਂਦੇ ਆ, ਉਹਨਾਂ ਨੂੰ ਮੇਰੀ ਬੇਨਤੀ ਕੋਈ ਹੱਲ ਤਾਂ ਕੱਢੋ ਯਾਰ ਫਿਰ।
ਹੂੰ
ਤੇ ਇੰਨਾ ਆਪਾਂ ਨੁਕਸਾਨ ਹੋ ਰਿਹਾ, ਜਾਨੀ ਮਾਲੀ ਨੁਕਸਾਨ ਹੋ, ਕੋਈ ਹੱਲ ਤਾਂ ਤੁਸੀਂ ਕੱਢ ਦਿਓ ਫਿਰ ਹੱਲ, ਕੋਈ ਹੱਲ ਤਾਂ ਨਿਕਲੂਗਾ ਨਾ ਇਹਦਾ।
ਹੂੰ ਜੀ
ਤੁਸੀਂ ਕੱਢੋ ਵੀ ਕੀ ਕਰਦੇ ਆ, ਜਾਂ ਤੁਸੀਂ ਆਪਦੇ ਤੌਰ ਤੇ ਗਊਸ਼ਾਲਾ ਬਣਾ ਦਿਓ, ਜਿਹੜੇ ਬਾਰਾਂ ਸਾਰੇ ਉੱਥੇ ਬੰਦ ਕਰ ਦਿਓ ਜਾ ਕੇ।
ਜੀ, ਅਖੀਰ 'ਚ ਕੀ ਕਹਿਣਾ ਚਾਹੁੰਦੇ ਹੋ?
ਅਖੀਰ 'ਚ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ, ਕੋਈ ਪ੍ਰਧਾਨ ਹੈ, ਕੋਈ ਲੀਡਰ, ਕੋਈ ਕੋਈ ਆਪਣਾ ਚੇਅਰਮੈਨ ਹੈ, ਜਾਂ ਕੋਈ ਐਨ ਜੀ ਓ ਵਾਲੇ ਹੈ, ਕੋਈ ਸਮਾਜ ਸੇਵੀ ਹੈ, ਜਾਂ ਕੋਈ ਚੰਗੇ ਸਿਟੀਜ਼ਨ ਲੋਕ ਹੈ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਵੀ ਪੰਜਾਬ ਦੇ ਵਿੱਚ ਜੇ ਸਰਕਾਰ ਨੂੰ ਜਗਾਉਣਾ ਹੈ ਨਾ, ਤੇ ਆਹ ਗੁਰਪੁਰਬ ਤੋਂ ਅਸੀਂ ਤਾਂ ਬਾਅਦ ਰੱਖਿਆ, ਅਸੀਂ ਤਾਂ ਗੁਰਪੁਰਬ ਗੁਰਪੁਰਬ ਤੋਂ ਗੁਰਪੁਰਬ ਸਾਹਿਬ ਤੋਂ ਨਾ ਬਾਅਦ ਅਸੀਂ ਇਹ ਪ੍ਰੋਗਰਾਮ ਬਣਾ ਲਿਆ, ਤੇ ਸਾਰੇ ਐਸਡੀਐਮ ਤਹਿਸੀਲਦਾਰਾਂ ਨੂੰ ਤੇ ਡੀਸੀਆਂ ਨੂੰ ਮੰਗ ਪੱਤਰ ਦਿਓ, ਉਹਦੇ ਵਿੱਚ ਡੇਟ ਮੈਂਸ਼ਨ ਕਰੋ ਵੀ ਤੈਨੂੰ ਇੰਨਾ ਅਲਟੀਮੇਟਮ ਆ ਤੁਹਾਨੂੰ, ਐਦੋਂ ਪਹਿਲਾਂ ਕੁਝ ਕਰਦੇ ਆ ਤਾਂ ਠੀਕ ਹੈ, ਤੇ ਨਹੀਂ ਅਸੀਂ ਸੜਕਾਂ ਤੇ ਆ ਕੇ ਤੁਹਾਡੀਆਂ ਕੋਠੀਆਂ 'ਚ ਵੜਾਂਗੇ। ਆਹੀ ਬੇਨਤੀ ਕਰ।
ਜੀ, ਮੈਂ ਤਾਂ ਇੱਕ ਗੱਲ ਹੋਰ ਲਾਸਟ 'ਚ ਤੁਹਾਨੂੰ ਕਹਿਣਾ ਚਾਹੁੰਦਾ ਵੀ ਕੋਈ ਮਸਲਾ ਹੈ, ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਇਨਸਾਫ ਚਾਹੀਦਾ ਜਾਂ ਲੋਕ ਹਿੱਤ ਦੀ ਗੱਲ ਕਰਨੀ ਹੈ, ਫਿਰ ਸਾਡੇ ਕੋਲ ਧਰਨੇ ਲਾਉਣ ਤੋਂ ਬਿਨਾਂ ਕੋਈ ਹੈ ਹੀ ਨਹੀਂ ਜੀ ਹੱਲ। ਮਤੇ ਸਾਡੀਆਂ ਸਰਕਾਰਾਂ, ਸਾਡੇ ਲੋਕ ਬਿਨਾਂ ਧਰਨਿਆਂ ਤੋਂ ਕੰਨ ਤੇ ਜੂੰ ਸਰਕਦੀ ਨਹੀਂ। ਕਿਸੇ ਨੂੰ ਇਨਸਾਫ ਚਾਹੀਦਾ, ਉਹਦੇ ਮਗਰ ਡੇਢ ਦੋ ਸੌ ਬੰਦਾ ਧਰਨਾ ਲਾ ਦੂ ਤਾਂ ਇਨਸਾਫ ਮਿਲ ਜਾਂਦਾ। ਇਸੇ ਤਰ੍ਹਾਂ ਗਊ ਵੰਸ਼ ਦੀ ਗੱਲ ਕਰਦੇ ਹਾਂ, ਜਦ ਤੱਕ ਆਪਾਂ ਸਰਕਾਰ ਦੇ ਦਰਵਾਜ਼ੇ ਅੱਗੇ ਡੀਸੀ ਸਾਹਿਬ ਨੇ ਜਿਹੜੇ ਜਾਂ ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਅੱਗੇ ਧਰਨੇ ਨਹੀਂ ਲਾਉਂਦੇ ਤਾਂ ਸਾਨੂੰ ਕੁਝ ਨਹੀਂ ਹੱਲ ਹੁੰਦਾ।
ਦੇਖੋ ਜੀ, ਮੈਂ ਪੰਜਾਬ ਵਾਸੀਆਂ ਨੂੰ ਮੈਂ ਤਾਂ ਪਹਿਲਾਂ ਹੀ ਦੱਸਦੀ ਦੱਸਤਾ ਕਿ ਅਸੀਂ ਮਲੋਟ ਤੋਂ ਸ਼ੁਰੂ ਕਰ ਰਹੇ ਹਾਂ, ਕੋਈ ਕਰੇ ਨਾ ਕਰੇ, ਕਿਉਂਕਿ ਜਾਨਾਂ ਬਹੁਤ ਕੀਮਤੀ ਹੈ ਜੀ। ਹੁਣ ਗਾਂਹ ਤੇ ਨੁਕਸਾਨ ਬੜਾ ਹੋਣਾ, ਕਿਸਾਨਾਂ ਨੇ ਵੀ ਮੰਡੀਆਂ ਦੇ ਵਿੱਚੋਂ ਰਾਤ ਬਰਾਤੇ ਘਰੇ ਜਾਣਾ, ਕਿਉਂਕਿ ਝੋਨਾ ਪਿਆ ਚੱਕਿਆ ਨਹੀਂ ਜਾ ਰਿਹਾ ਸਰਕਾਰ ਤੋਂ, ਠੀਕ ਹੈ ਜੀ, ਇਹਨਾਂ ਨੇ ਵੀ ਰਾਤ ਨੂੰ ਜਾਣਾ, ਫਿਰ ਫਸਲਾਂ ਵੀ ਖਰਾਬ ਕਰਦੇ ਆ ਇਹ।
ਠੀਕ ਹੈ ਨਾ ਜੀ? ਤੇ ਮੇਰੀ ਤਾਂ ਇਹੀ ਅਪੀਲ ਹੈ ਵੀ ਆ ਜਾਓ, ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਜਾਂ ਤਾਂ ਇਹਨਾਂ ਦੇ ਕੋਈ ਗਲਿਆਰੇ ਬਣਵਾਈਏ ਤੇ ਜਾਂ ਫਿਰ ਸਰਕਾਰ ਦੇ ਥੋੜਾ ਜਿਹਾ ਕੰਨਾਂ ਤੇ ਜੂੰ ਸਰਕੇ ਥੋੜਾ ਜਿਹਾ ਖੜਕਾ ਦਿਓ ਸਰਕਾਰ ਨੂੰ, ਇਹ ਸੈੱਟ ਹੋ ਜਾਊਗਾ ਮਸਲਾ।
ਜੀ। ਗੱਲਬਾਤ ਕੇ ਲਈ ਸ਼ੁਕਰੀਆ ਚੌਧਰੀ ਸਾਹਿਬ।
Thank you ਜੀ, ਮਿਹਰਬਾਨੀ।
ਚੌਧਰੀ ਕ੍ਰਿਸ਼ਨ ਲਾਲ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਤੁਸੀਂ ਸਾਰਿਆਂ ਨੇ ਸੁਣੀ ਹੈ। ਜਿਵੇਂ ਅਸੀਂ ਕਿਹਾ ਵੀ ਕੋਈ ਵੀ ਮਸਲਾ ਹੈ, ਭਾਵੇਂ ਕਿਸੇ ਨੂੰ ਇਨਸਾਫ ਲੈਣ ਦੀ ਗੱਲ ਹੋਵੇ, ਭਾਵੇਂ ਥਾਣੇ ਕਚਹਿਰੀਆਂ ਦੀ ਗੱਲ ਹੋਵੇ, ਜਾਂ ਆਪਾਂ ਗਊ ਵੰਸ਼ ਦੀ ਗੱਲ ਕਰ ਰਹੇ ਹਾਂ, ਜਿੱਥੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਸਾਡੇ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਮੈਂ ਕਿਸੇ ਦਾ ਬਿਆਨ ਨਹੀਂ ਦੇਖਿਆ, ਸਿਰਫ ਸੀਐਮ ਸਾਹਿਬ ਦਾ ਜ਼ਰੂਰ ਹੁਣ ਬਿਆਨ ਆਇਆ, ਜਦੋਂ ਕਿ ਅਲੱਗ-ਅਲੱਗ ਹਲਕਿਆਂ ਦੇ ਸਾਡੇ ਐਮਐਲਏ ਨੇ, ਚੁਣੇ ਹੋਏ ਚੇਅਰਮੈਨ ਨੇ, ਸਾਰੇ ਰਲ ਕੇ ਜੇ ਇਸ ਦੇ ਮਸਲੇ ਨੂੰ ਹੱਲ ਕਰੀਏ ਤਾਂ ਲੋਕਾਂ ਦੇ ਨਾਲ ਸਹਿਯੋਗ ਨਾਲ ਸਾਰੇ ਮਸਲੇ ਹੱਲ ਹੋ ਸਕਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਗਊ ਵੰਸ਼ ਦੀ ਜਿਹੜੀ ਰੱਖਿਆ ਕੀਤੀ ਜਾਂਦੀ ਹੈ ਜਾਂ ਇਹਨਾਂ ਨੂੰ ਸੰਭਾਲਿਆ ਜਾਂਦਾ, ਫਿਰ ਇੱਕ ਵਾਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਆਗਿਆ, ਸਤਿ ਸ੍ਰੀ ਅਕਾਲ।